ਇਸ ਸਮਾਰੋਹ ਦੌਰਾਨ ਸੁਸਾਇਟੀ ਵੱਲੋਂ ਇੱਕ ਸੌ ਚੁਤਾਲੀਵਾਂ ਚੈੱਕ ਵੰਡ ਸਮਾਰੋਹ ਮਨਾਇਆ ਗਿਆ, ਜਿਸ ਤਹਿਤ ਇੱਕ ਸੌ ਇੱਕ ਜ਼ਰੂਰਤਮੰਦ ਸਕੂਲੀ ਬੱਚਿਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇ ਚੈੱਕ ਵੰਡੇ ਗਏ। ਸੁਸਾਇਟੀ ਦੇ ਪ੍ਰਧਾਨ ਅਨੀਲ ਨਈਅਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਹ ਸਾਰਾ ਕਾਰਜ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਿਆ। ਉਹਨਾਂ ਨੇ ਕਿਹਾ ਕਿ ਸੁਸਾਇਟੀ ਲਈ ਸਭ ਤੋਂ ਵੱਡਾ ਯੋਗਦਾਨ ਦਰਸ਼ਨ ਲਾਲ ਬਵੇਜਾ ਵੱਲੋਂ ਦਿੱਤਾ ਜਾ ਰਿਹਾ ਹੈ, ਜੋ ਲੰਬੇ ਸਮੇਂ ਤੋਂ ਸਮਾਜ ਸੇਵਾ ਵਿੱਚ ਅਹਿੰਕਾਰਯੋਗ ਭੂਮਿਕਾ ਨਿਭਾ ਰਹੇ ਹਨ। ਸਿਲਵਰ ਸਮਾਜ ਸੇਵਾ ਸੋਸਾਇਟੀ ਵੱਲੋਂ ਗਣਤੰਤਰਤਾ ਦਿਵਸ ਦੇ ਮੌਕੇ ਅੰਬੇਦਕਰ ਭਵਨ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਹ ਸਮਾਰੋਹ ਸੁਸਾਇਟੀ ਦੇ ਸਰਪ੍ਰਸਤ ਦਰਸ਼ਨ ਲਾਲ ਬਵੇਜਾ ਅਤੇ Saint Soldier Divine Public School ਦੇ ਪ੍ਰਿੰਸੀਪਲ ਸੁਧਾਂਸ਼ੂ ਗੁਪਤਾ ਦੀ ਦੇਖਰੇਖ ਹੇਠ ਸੰਪੰਨ ਹੋਇਆ। ਇਸ ਸਮਾਰੋਹ ਦੌਰਾਨ ਸੁਸਾਇਟੀ ਵੱਲੋਂ ਇੱਕ ਸੌ ਚੁਤਾਲੀਵਾਂ ਚੈੱਕ ਵੰਡ ਸਮਾਰੋਹ ਮਨਾਇਆ ਗਿਆ, ਜਿਸ ਤਹਿਤ ਇੱਕ ਸੌ ਇੱਕ ਜ਼ਰੂਰਤਮੰਦ ਸਕੂਲੀ ਬੱਚਿਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇ ਚੈੱਕ ਵੰਡੇ ਗਏ। ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਪਦਮ ਸ਼੍ਰੀ ਵਿਜੇ ਚੋਪੜਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਸੁਸਾਇਟੀ ਦੇ ਪ੍ਰਧਾਨ ਅਨੀਲ ਨਈਅਰ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਹ ਸਾਰਾ ਕਾਰਜ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਿਆ। ਉਹਨਾਂ ਨੇ ਕਿਹਾ ਕਿ ਸੁਸਾਇਟੀ ਲਈ ਸਭ ਤੋਂ ਵੱਡਾ ਯੋਗਦਾਨ ਦਰਸ਼ਨ ਲਾਲ ਬਵੇਜਾ ਵੱਲੋਂ ਦਿੱਤਾ ਜਾ ਰਿਹਾ ਹੈ, ਜੋ ਲੰਬੇ ਸਮੇਂ ਤੋਂ ਸਮਾਜ ਸੇਵਾ ਵਿੱਚ ਅਹਿੰਕਾਰਯੋਗ ਭੂਮਿਕਾ ਨਿਭਾ ਰਹੇ ਹਨ। ਇਸ ਮੌਕੇ ਤੇ Saint Soldier Divine Public School ਦੇ ਵਿਦਿਆਰਥੀਆਂ ਵੱਲੋਂ ਪੇਸ਼ ਕੀਤੇ ਗਏ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਨੇ ਆਏ ਹੋਏ ਮਹਿਮਾਨਾਂ ਦਾ ਮਨ ਮੋਹ ਲਿਆ। ਸਮਾਰੋਹ ਦੌਰਾਨ ਸ਼ਹਿਰ ਦੀਆਂ ਪ੍ਰਮੀ- ਪ੍ਰਸਿੱਧ ਨਾਮੀ ਹਸਤੀਆਂ ਨੇ ਵੀ ਸ਼ਿਰਕਤ ਕਰ ਸਮਾਰੋਹ ਦੀ ਸ਼ੋਭਾ ਵਧਾਈ। ਲੁਧਿਆਣਾ ਤੋਂ ਮਹੇਸ਼ ਦੀ ਰਿਪੋਰਟ।
ਹਾਂਜੀ ਸਰ, ਸਿਲਵਰ ਸਮਾਜ ਸੇਵਾ ਸੋਸਾਇਟੀ ਵੱਲੋਂ ਛੱਬੀ ਜਨਵਰੀ ਮਨਾਈ ਗਈ ਹੈ।
ਸਿਲਵਰ ਸਮਾਜ ਸੇਵਾ ਸੋਸਾਇਟੀ ਵੱਲੋਂ ਸਤੱਤਰਵਾਂ ਅੱਜ ਜਿਹੜਾ ਗਣਤੰਤਰ ਦਿਵਸ ਮਨਾਇਆ ਗਿਆ ਹੈ, ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਇੱਥੇ ਸਾਡੇ ਅ, ਪਦਮ ਸ਼੍ਰੀ ਵਿਜੇ ਚੋਪੜਾ ਜੀ, ਵਿਜੇ ਦਾਨਵ ਜੀ ਔਰ ਬਹੁਤ ਵੱਡੀਆਂ ਸੁਸਾਇਟੀਆਂ ਮੈਂ ਬੁਲਾਈਆਂ ਸੀ। ਇਸ ਵਾਰ ਘੱਟੋ ਘੱਟ ਸੱਤਰ ਅੱਸੀ ਸੁਸਾਇਟੀਆਂ ਦੇ ਪ੍ਰਧਾਨ ਬੁਲਾਏ ਸੀ, ਜਿਨ੍ਹਾਂ ਨੂੰ ਸਾਰੇ ਸਨਮਾਨਿਤ ਕੀਤਾ ਗਿਆ ਵਾ। ਸਾਡੇ ਖਾਸ ਕਰਕੇ ਜਲੰਧਰ ਤੋਂ ਵੀ ਪ੍ਰਧਾਨ ਆਏ ਆ, ਸ਼੍ਰੀ ਮਸੂਦ ਵਰਮਾ ਜੀ, ਉਹਨਾਂ ਨਾਲ ਮੈਂਬਰ ਵੀ ਨਾਲ ਆਏ ਆ ਤੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਸਾਰੇ ਜਿਹੜੇ ਮੇਰੇ ਪੈਟਰਨ, ਡੋਨਰ, ਮੈਂਬਰਸ ਆਏ, ਉਹਨਾਂ ਦਾ ਮੈਨੂੰ ਅੱਜ ਭਰਪੂਰ ਸਹਿਯੋਗ ਮਿਲਿਆ ਹੈ। ਬਹੁਤ ਸਾਰਾ ਉਹਨਾਂ ਨੇ ਮੈਨੂੰ ਯੋਗਦਾਨ ਦਿੱਤਾ, ਮਾਇਆ ਵੀ ਦਿੱਤੀ ਹੈ, ਟਾਈਮ ਵੀ ਦਿੱਤਾ ਵਾ। ਮੈਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
ਅੱਜ ਕਿੰਨੇ ਬੱਚਿਆਂ ਨੂੰ ਚੈੱਕ ਵੰਡੇ ਗਏ ਜੀ?
ਅੱਜ ਅਸੀਂ ਇੱਕ ਸੌ ਇੱਕ ਬੱਚਿਆਂ ਨੂੰ ਚੈੱਕ ਦਿੱਤਾ ਵਾ ਹਜ਼ਾਰ ਹਜ਼ਾਰ ਰੁਪਏ ਦਾ। ਇਹ ਅਸੀਂ ਹਰ ਮਹੀਨੇ ਵੰਡਦੇ ਹੈਗੇ।
ਤੇ ਅੱਗੇ ਤੋਂ ਵੀ ਇੱਦਾਂ ਹੀ ਜਾਰੀ ਰਹੂ?
ਹਾਂਜੀ, ਇਹ ਅੱਗੇ ਤੋਂ ਵੀ ਜਾਰੀ ਇੱਦਾਂ ਰਹੂਗਾ। ਜਿੰਨੀ ਦੇਰ ਸਾਨੂੰ ਸਹਿਯੋਗ ਮਿਲਦਾ ਰਹੂਗਾ, ਅਸੀਂ ਇਹ ਕੰਮ ਕਰਦੇ ਰਵਾਂਗੇ। ਸਹਿਯੋਗ ਹੈ, ਮੈਂ ਜਿੰਨਾ ਉਹਨਾਂ ਦਾ ਕੰਮ ਕਵਾਂ ਉਨਾ ਹੀ ਥੋੜ੍ਹਾ, ਬਹੁਤ ਜ਼ਿਆਦਾ ਸਹਿਯੋਗ ਹੈਗਾ।
ਜੀ ਦਾ ਅਸੀਂ ਬਹੁਤ ਜ਼ਿਆਦਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਨਾਲ ਜੋੜਿਆ।
ਇਹਨਾਂ ਦੇ ਰਾਹਾਂ ਤੇ ਅਸੀਂ ਚੱਲ ਰਹੇ ਆ। ਜਿੱਦਾਂ ਸਾਨੂੰ ਇਹਨਾਂ ਨੇ ਚੱਲਣਾ ਸਿਖਾਇਆ, ਇਹਨਾਂ ਦੇ ਨਾਲ ਅਸੀਂ ਪੂਰੀ ਸੇਵਾ ਕਰ ਰਹੇ ਆ। ਜਿੱਦਾਂ ਜਿੱਦਾਂ ਸਾਨੂੰ ਇਹਨਾਂ ਨੇ ਸਮਝਾਇਆ, ਤੀਹ ਪੈਂਤੀ ਸਾਲ ਇਹਨਾਂ ਦੇ ਨਾਲ ਮੈਂ ਕੰਮ ਕੀਤਾ ਆ। ਹੁਣ ਇਹ ਲੁਧਿਆਣੇ ਆ ਗਏ ਆ ਤੇ ਫਿਰ ਵੀ ਆਪਾਂ ਇਹਨਾਂ ਦਾ ਪਿੱਛਾ ਨਹੀਂ ਛੱਡਿਆ, ਇਹਨਾਂ ਦੇ ਨਾਲ ਨਾਲ ਪਿੱਛੇ ਚੱਲੀ ਜਾਂਦੇ ਆ। ਇਹਨਾਂ ਨੇ ਸੁਸਾਇਟੀ ਮੈਨੂੰ ਸੰਭਾਲ ਦਿੱਤੀ, ਪ੍ਰਧਾਨ ਬਣਾ ਦਿੱਤਾ, ਪਰ ਇਹਨਾਂ ਤੋਂ ਬਿਨਾਂ ਅਸੀਂ ਅਧੂਰੇ ਆ। ਅਸੀਂ ਹਰ ਵੇਲੇ ਇਹੀ ਕਹੀਦਾ ਵੀ ਨਈਅਰ ਜੀ ਸਾਨੂੰ ਅੱਗੇ ਲਾਉਣ ਤਾਂ ਅਸੀਂ ਚੱਲੀਏ। ਇਹਨਾਂ ਗੁਣਾਂ ਤੋਂ ਅਸੀਂ ਇਹਨਾਂ ਤੋਂ ਹੀ ਸਿੱਖੇ ਸਾਰਾ ਕੁਝ। ਬਾਕੀ ਸਾਨੂੰ ਪਹਿਲਾਂ ਨਹੀਂ ਸੀ ਪਤਾ ਵੀ ਸਮਾਜ ਸੇਵਾ ਸੁਸਾਇਟੀ ਕੀ ਹੁੰਦੀ ਆ। ਜਦੋਂ ਇਹ ਸਾਡੇ ਕੋਲ ਰਹਿੰਦੇ ਸੀਗੇ, ਇਹਨਾਂ ਨੇ ਸਾਨੂੰ ਮਤਲਬ ਸਮਝਾਇਆ ਵੀ ਤੁਸੀਂ ਇਸ ਤਰ੍ਹਾਂ ਭੈਣ ਜੀ ਨਾਲ ਆਓ, ਥੋੜ੍ਹਾ ਬਹੁਤਾ ਅੱਗੇ ਹੋਵੋ, ਪੁੰਨ ਦਾਨ ਕਰੋ। ਮਤਲਬ ਸਮਝਾਉਣ ਦਾ ਇੱਕ ਫਰਕ ਹੁੰਦਾ ਆ, ਉਂਗਲ ਫੜ ਕੇ ਚਲਾਉਣਾ ਹੁੰਦਾ ਬਹੁਤ ਕੁਛ ਆ, ਪਰਮਾਤਮਾ ਨੇ ਦਿੱਤਾ ਹੁੰਦਾ ਆ, ਪਰ ਉਹ ਉਂਗਲ ਫੜ ਕੇ ਜਿਹਨੇ ਚਲਾਉਣਾ, ਉਸ ਦਾ ਸਭ ਤੋਂ ਜ਼ਿਆਦਾ ਪਿਆਰ ਹੁੰਦਾ, ਹੱਕ ਹੁੰਦਾ ਆ।
ਜੀ
ਕਿਉਂਕਿ ਸਾਨੂੰ ਇਹ ਇੱਦਾਂ ਦੀਆਂ ਗੱਲਾਂ ਦਾ ਨਹੀਂ ਸੀ ਪਤਾ। ਜਦੋਂ ਦੇ ਸਾਡੇ ਬਾਊ ਜੀ ਨਈਅਰ ਭਾਜੀ ਸਾਨੂੰ ਲਿਆਏ ਆ, ਅਸੀਂ ਧੰਨ ਧੰਨ ਹੋ ਗਏ। ਇਹਨਾਂ ਦਾ ਸ਼ੁਕਰੀਆ ਕਰਦੇ ਆ ਬਹੁਤ ਜ਼ਿਆਦਾ ਕਿ ਚੰਗੇ ਪਾਸੇ ਸਾਨੂੰ ਲਾਇਆ, ਇੱਜ਼ਤ ਮਾਨ ਵੀ ਦਿੰਦੇ ਆ, ਪਿਆਰ ਵੀ ਦਿੰਦੇ ਆ, ਸਾਡੀ ਰਿਸਪੈਕਟ ਵੀ ਕਰਦੇ ਆ। ਧੰਨਵਾਦ ਭਾਜੀ।
ਜੀ, ਹਾਂਜੀ ਮੈਮ।
हाँ जी, हम अ, सम, अ, पंजाब केसरी ग्रुप से आए हैं। ये अ, नैयर जी ने आमंत्रित किया है आज गणतंत्र दिवस के अवसर पर, तो इनका हम बहुत बहुत धन्यवाद करते हैं जिन्होंने हमें यहाँ गेस्ट के रूप में आमंत्रित किया और हमें मौका दिया कि हम समाज सेवा सोसाइटी से जुड़ सकें। अ, प्रीतनगर की जो समाज सेवा सोसाइटी है, वो भी नैयर जी के अ, अध्यक्ष में ही है, चल रही है, जो हम लोग वहाँ उसको देखते हैं। तो नैयर नैयर जी का मैं बहुत बहुत तहे दिल से धन्यवाद करना चाहूँगी, जो उन्हें उन्होंने हमें यहाँ आगे बढ़ने का मौका दिया है। धन्यवाद जी।